ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਜਤਿੰਦਰ ਸਿੰਘ ਅੱਜ ਤੁਹਾਡੇ ਰੂਬਰੂ ਹੋਇਆ ਵਾਂ। ਰੂਬਰੂ ਹੋਣ ਦਾ ਕਾਰਨ ਕੀ ਸੀ ਕਿ ਅੱਜ ਇੱਕ ਬੜਾ ਸੋਹਣਾ ਮੈਸੇਜ ਮਿਲਿਆ ਸਾਨੂੰ, ਕਹਿ ਸਕਦੇ ਕਿ ਇੱਕ ਪਿਆਰ ਭਰੀ ਧਮਕੀ ਮਿਲੀ ਕਿ ਜੇ ਤੁਸੀਂ ਪੁਲਿਸ ਦਾ ਕਹਿਣਾ ਮੰਨੋਗੇ ਤਾਂ ਤਾਂ ਹੀ ਤੁਹਾਡੇ ਕੰਮ ਹੋਣਗੇ, ਅਦਰਵਾਈਜ਼ ਨਹੀਂ ਹੋਣਗੇ। ਇਹਦਾ ਕਾਰਨ ਕੀ ਹੋਇਆ, ਇਹ ਸੁਣਨ ਦਾ ਮੇਨ ਮਕਸਦ ਕੀ ਹੋਇਆ, ਸਾਡੇ ਤੱਕ ਇਹ ਗੱਲ ਕਿਵੇਂ ਪਹੁੰਚੀ ਕਿ ਕੱਲ੍ਹ ਇੱਕ ਪੁਲਿਸ ਕਰਮਚਾਰੀ ਜੀ ਦੀ ਤੇ ਇੱਕ ਨਿਹੰਗ ਸਿੰਘ ਦੀ ਆਪਸ 'ਚ ਬਹਿਸ ਹੁੰਦੀ ਹੈ ਤੇ ਅਸੀਂ ਉਹਦੇ 'ਚ ਪਬਲਿਕ ਦੇ ਵਿੱਚ ਇਹ ਬਹਿਸ ਹੁੰਦੀ ਹੈ ਗੌਰਮੈਂਟ ਕਾਲਜ ਦੇ ਲਾਗੇ ਤੇ ਉਹ ਦਿਖਾਈ ਜਾਂਦੀ ਹੈ ਛੋਟੇ ਜਿਹੇ ਕਲਿੱਪ ਬਣਾ ਕੇ। ਕਿ ਉਹ ਵਿਖਾਉਣ ਦਾ ਕੀ ਕਾਰਨ ਸੀ, ਇੱਕ ਤੇ ਜਾਮ ਬਹੁਤ ਲੰਬਾ ਸੀ ਤੇ ਲੋਕ ਜਿਹੜੇ ਉਹ ਇਹ ਬਹਿਸ ਨੂੰ ਖਲੋ ਖਲੋ ਕੇ ਦੇਖਣ ਡਏ ਸੀ, ਉਹਦੇ ਕਰਕੇ ਕਾਫੀ ਲੰਬਾ ਜਾਮ ਸੀ। ਤੇ ਦੂਜਾ ਇਹਦੇ 'ਚ ਕਾਰਨ ਵੀ ਕਾਫੀ ਸੀ ਜਿਹੜੇ ਮੈਂ ਜਨਤਕ ਨਹੀਂ ਦੱਸ ਸਕਦਾ, ਜਿਹੜਾ ਮੇਨ ਕਾਰਨ ਸੀ ਦਿਖਾਉਣ ਦਾ, ਕਿਉਂਕਿ ਉਹਦੇ 'ਚ ਮੈਂ ਇੱਕ ਗੱਲ ਕਹਾਂਗਾ, ਜਿਹੜਾ ਪੁਲਿਸ ਕਰਮਚਾਰੀ ਸੀ ਉਹਦੀ ਕੋਈ ਗਲਤੀ ਨਹੀਂ ਸੀ, ਜਿਹੜੀ ਮੇਰੇ ਸਾਹਮਣੇ ਗੱਲ ਹੋਈ ਹੈ। ਉਸ ਤੋਂ ਬਾਅਦ ਕੀ ਹੁੰਦਾ ਕਿ ਅੱਜ ਕਿਤੇ ਉਹਨਾਂ ਦਾ ਆਪਸ 'ਚ ਕੰਪਰੋਮਾਈਜ਼ ਹੋ ਜਾਂਦਾ ਵਾ ਤੇ ਮੈਨੂੰ ਸਿਟੀ ਐਸਐਚਓ ਸਾਹਿਬ ਦੀ ਕਾਲ ਆਉਂਦੀ ਆ ਕਿ ਜਤਿੰਦਰ ਜੀ ਬੋਲ ਰਹੇ ਜੇ? ਮੈਂ ਕਿਹਾ ਜੀ ਹਾਂਜੀ। ਕਹਿੰਦੇ ਕਿ ਇੱਕ ਤੁਸੀਂ ਵੀਡੀਓ ਲਾਈ ਆ ਤੇ ਉਹ ਡਿਲੀਟ ਕਰ ਦਿਓ। ਮੈਂ ਕਿਹਾ ਸਰ, ਉਹ ਪਬਲਿਕ ਡੋਮੇਨ ਤੇ, ਉਹਦਾ ਕਾਰਨ ਕੀ ਹੈ, ਮੈਂ ਤੁਹਾਨੂੰ ਉਹਦਾ ਸਪਸ਼ਟੀਕਰਨ ਦੇ ਦਿੰਦਾ ਵਾਂ ਕਿ ਉਹ ਲਾਉਣ ਦਾ ਕੀ ਮਕਸਦ ਸੀ ਕਿ ਆਪਸ 'ਚ ਬਹਿਸ ਰਹੇ ਸੀ, ਜਿਹਦੇ ਨਾਲ ਪਬਲਿਕ ਕਾਫੀ ਪਰੇਸ਼ਾਨ ਹੋਈ ਆ ਤੇ ਇਹ ਬਹਿਸਣ ਦਾ ਜਿਹੜਾ ਲੈਵਲ ਸੀ ਉਹ ਵੀ ਕਾਫੀ ਹੋਰ ਤਰ੍ਹਾਂ ਦਾ ਸੀ ਤੇ ਅਸੀਂ ਇਸ ਕਰਕੇ ਥੋੜ੍ਹੀ ਜਿਹੀ ਕਲਿੱਪ ਬਣਾ ਕੇ ਮੈਂ ਲਾਏ ਆ ਤੇ ਅਸੀਂ ਡਿਲੀਟ ਇਹਨੂੰ ਨਹੀਂ ਕਰ ਸਕਦੇ ਕਿਉਂਕਿ ਸਾਡੀ ਵੀ ਕੋਈ ਮਰਿਆਦਾ ਵਾ। ਪਰ ਅੱਗੋਂ ਮੈਨੂੰ ਜੋ ਸੁਣਨ ਨੂੰ ਮਿਲਦਾ ਵਾ, ਮੈਂ ਅੱਜ ਸਰੋਤਿਆਂ ਦੇ ਸਾਹਮਣੇ ਗੱਲ ਕਵਾਂਗਾ। ਆਮ ਤੌਰ ਤੇ ਕਿਹਾ ਜਾਂਦਾ ਵਾ ਕਿ ਹਾਂ ਵੀ ਕਿਸੇ ਦੇ ਨਾਲ ਉਹਦਾ ਸਾਥ ਦੇ ਦਿਓ ਜਾਂ ਸੱਚ ਸਾਹਮਣੇ ਲਿਆ ਦਿਓ ਤੇ ਉਹਦੀ ਸ਼ਾਬਾਸ਼ ਮਿਲਦੀ ਆ, ਪਰ ਸਾਨੂੰ ਕੀ ਸੁਣਨ ਨੂੰ ਮਿਲਿਆ ਕਿ ਤੁਹਾਨੂੰ ਪੁਲਿਸ ਨਾਲ ਕੰਮ ਨਹੀਂ ਪੈਣਾ। ਇਹਦਾ ਕਹਿਣ ਦਾ ਮਤਲਬ ਤੇ ਇਹੋ ਹੀ ਹੋਇਆ ਕਿ ਜੇ ਅਸੀਂ ਇਹਨਾਂ ਦਾ ਕਹਿਣਾ ਮੰਨਾਂਗੇ ਤੇ ਹਾਂ ਵੀ ਸਾਡਾ ਪੁਲਿਸ ਕੰਮ ਕਰੇਗੀ, ਨਹੀਂ ਤੇ ਨਹੀਂ ਕਰੇਗੀ। ਮੈਂ ਇੱਕੋ ਗੱਲ ਕਵਾਂਗਾ ਐਸਐਚਓ ਸਾਹਿਬ, ਅੱਵਲ ਤੇ ਪਰਮਾਤਮਾ ਤੁਹਾਡੇ ਨਾਲ ਕੰਮ ਨਾ ਪਾਏ, ਜੇ ਪਏਗਾ ਤਾਂ ਤੁਸੀਂ ਨਾ ਕਰਿਓ, ਜੇ ਉਹ ਸਹੀ ਹੋਏਗਾ ਤੇ ਆਪੇ ਹੋ ਜਾਏਗਾ। ਦੂਜੇ ਬੰਨੇ ਅਸੀਂ ਲੋਕਾਂ ਦੇ ਮੁੱਦੇ ਚੁੱਕਣ ਵਾਸਤੇ ਇੱਥੇ ਬੈਠੇ ਹਾਂ, ਸਾਡੀ ਆਪਣੀ ਕਿਸੇ ਦੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਆ। ਜਨਤਕ ਜਿਹੜੀ ਚੀਜ਼ ਹੋਏਗੀ ਤੇ ਉਹ ਦਿਖਾਈ ਵੀ ਜਾਏਗੀ। ਸੋ ਸਿਰਫ ਇੱਕੋ ਗੱਲ ਦਾ ਦੁੱਖ ਲੱਗਾ ਕਿ ਜਿਹੜੇ ਪਬਲਿਕ ਸਰਵੈਂਟ ਆ, ਜਿਨ੍ਹਾਂ ਨੂੰ ਸਰਕਾਰ ਨੇ ਲੋਕਾਂ ਦੀ ਸੇਵਾ ਵਾਸਤੇ ਲਾਇਆ ਵਾ, ਤੇ ਉਹ ਵੀ ਇੰਨੇ ਵਧੀਆ ਤਰੀਕੇ ਨਾਲ ਬੜੇ ਪਿਆਰ ਜਿਹੇ ਨਾਲ ਦਬਕਾ ਮਾਰ ਲੈਂਦੇ ਨੇ। ਪਰ ਇੱਥੇ ਮੈਂ ਦੱਸਾਂਗਾ ਕਿ ਨਾ ਤੇ ਅਸੀਂ ਕੰਮਾਂ ਕਰਕੇ ਕਿਸੇ ਨਾਲ ਕਦੇ ਜੁੜਦੇ ਆ ਤੇ ਨਾ ਹੀ ਕੁਛ। ਪਰਮਾਤਮਾ ਤੁਹਾਡੇ ਨਾਲ ਕੰਮ ਨਾ ਪਾਏ, ਕਿਸੇ ਵੀ ਡਿਪਾਰਟਮੈਂਟ ਨਾਲ ਪਾਏ, ਜੇ ਪੈ ਵੀ ਜਾਏਗਾ ਤੇ ਕੋਈ ਗੱਲ ਨਹੀਂ, ਕਿਸੇ ਨਾ ਕਿਸੇ ਚੇਅਰ ਤੋਂ ਹੋ ਜਾਏਗਾ। ਬੜੀਆਂ ਚੇਅਰ ਨੇ, ਇੱਕ ਤੋਂ ਲੈ ਕੇ ਉੱਪਰ ਤੱਕ ਬਹੁਤ ਕੁਰਸੀਆਂ ਹੁੰਦੀਆਂ ਨੇ, ਹਰ ਕੁਰਸੀ ਤੇ ਕੋਈ ਨਾ ਕਿਸੇ ਦਾ ਸਿਸਟਮ ਜਿਹੜਾ ਉਹ ਸੈੱਟ ਹੁੰਦਾ। ਸੋ ਮੈਂ ਇੱਕੋ ਗੱਲ ਕਵਾਂਗਾ ਕਿ ਤੁਹਾਨੂੰ ਜਿਹੜੀ ਗੁਰਦਾਸਪੁਰ ਦੀ ਸੇਵਾ ਵਾਸਤੇ ਜਿਹੜਾ ਕੰਮ ਦਿੱਤਾ ਉਹ ਤੁਸੀਂ ਕਰੋ। ਜੇ ਉਹਦੇ 'ਚ ਤੁਹਾਨੂੰ ਸਾਡੀ ਮਦਦ ਦੀ ਲੋੜ ਆ ਤੇ ਅਸੀਂ ਤੁਹਾਨੂੰ ਦੱਸ ਦਾਂਗੇ ਕਿੱਥੇ ਕਿੱਥੇ ਕੀ ਹੋ ਰਿਹਾ ਵਾ। ਜੇ ਤੁਹਾਨੂੰ ਇਹ ਵੀ ਲੱਗਦਾ ਕਿ ਅਸੀਂ ਲਾਈਵ ਹੋ ਕੇ ਦੱਸੀਏ ਤੇ ਅਸੀਂ ਥੋੜ੍ਹੇ ਦਿਨਾਂ ਤੋਂ ਤੁਹਾਨੂੰ ਸਾਰੇ ਗੁਰਦਾਸਪੁਰ ਦੀ ਹਿਸਟਰੀ ਦੱਸ ਦਾਂਗੇ, ਕਿੱਥੇ ਕਿਹੜਾ ਕੰਮ ਹੋ ਰਿਹਾ ਵਾ, ਕਿਵੇਂ ਹੋ ਰਿਹਾ ਵਾ, ਕਿੱਥੇ ਨਜਾਇਜ਼ ਹਾਤੇ ਚੱਲ ਰਹੇ ਆ, ਹਰ ਚੀਜ਼ ਜਿਹੜੀ ਉਹ ਅਸੀਂ ਤੁਹਾਨੂੰ ਦੱਸ ਦਾਂਗੇ, ਤੁਸੀਂ ਉੱਤੇ ਕੰਟਰੋਲ ਕਰੋ। ਸੋ ਧੰਨਵਾਦ ਆ। ਬਾਕੀ ਅਸੀਂ ਇੱਕ ਗੱਲ ਇੱਥੇ ਕਵਾਂਗੇ, ਨਾ ਕਦੇ ਝੁਕੇ ਆ, ਨਾ ਝੁਕਾਂਗੇ, ਨਾ ਡਰੇ ਆ, ਨਾ ਡਰਾਂਗੇ। ਬਾਕੀ ਜੋ ਤੁਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਨੀ ਚਾਹੋ, ਅਸੀਂ ਤਿਆਰ ਆ। ਧੰਨਵਾਦ।